SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ AAM AADMI PARTY Delhi ਚੁਣਾਵ ਵਿੱਚ ਹਾਰਨ ਤੋਂ ਬਾਅਦ ਕੀ ਖਤਮ ਹੋ ਜਾਵੇਗੀ, ਕਿਉਂਕਿ ਪਿਛਲੇ ਦਿਨ ਹੀ ਦਿੱਲੀ ਵਿਧਾਨ ਸਭਾ ਦੇ ਚੋਣਾਂ ਦਾ ਰਿਜ਼ਲਟ ਆਇਆ, ਜਿਸ ਵਿੱਚ ਬੀਜੇਪੀ ਨੇ AAM AADMI PARTY ਨੂੰ ਬਹੁਤ ਵੱਡੇ ਮਾਰਜਨ ਨਾਲ ਹਰਾ ਦਿੱਤਾ ਹੈ।
Welcome, you're watching N D T V twenty-four seven. Delhi has decided and it has given the mandate to the B J P.
Delhi Vidhan Sabha ਦੀਆਂ ਕੁੱਲ ਸੀਟਾਂ ਸੱਤਰ ਹਨ, ਜਿਸ ਵਿੱਚੋਂ ਬੀਜੇਪੀ ਨੂੰ ਅੜਤਾਲੀ ਸੀਟਾਂ ਮਿਲੀਆਂ ਹਨ ਅਤੇ ਬਾਕੀ ਦੀ ਬਚੀਆਂ ਹੋਈਆਂ ਬਾਈ ਸੀਟਾਂ AAM AADMI PARTY ਦੇ ਹਿੱਸੇ ਆਈਆਂ ਹਨ। ਇਸ ਤੋਂ ਇਲਾਵਾ ਕਾਂਗਰਸ ਨੂੰ ਕੋਈ ਵੀ ਸੀਟ ਨਹੀਂ ਮਿਲੀ। ਦਿੱਲੀ ਵਿਧਾਨ ਸਭਾ ਵਿੱਚ ਇਹ ਬੀਜੇਪੀ ਦੀ ਬਹੁਤ ਵੱਡੀ ਜਿੱਤ ਹੈ ਅਤੇ ਇਹ ਜਿੱਤ ਬੀਜੇਪੀ ਨੂੰ ਬਹੁਤ ਲੰਮੇ ਸਮੇਂ ਬਾਅਦ ਮਿਲੀ ਹੈ, ਕਿਉਂਕਿ ਦਿੱਲੀ ਵਿਧਾਨ ਸਭਾ ਵਿੱਚ ਇਸ ਤੋਂ ਪਹਿਲਾਂ ਸਤਾਈ ਸਾਲ ਪਹਿਲਾਂ ਬੀਜੇਪੀ ਦੀ ਇੱਥੇ ਸਰਕਾਰ ਬਣੀ ਸੀ ਅਤੇ ਉਸ ਤੋਂ ਬਾਅਦ ਬੀਜੇਪੀ ਨੂੰ ਇਸ ਵਿੱਚ ਕਦੇ ਵੀ ਸਰਕਾਰ ਬਣਾਉਣ ਦਾ ਮੌਕਾ ਨਹੀਂ ਮਿਲਿਆ। ਦਿੱਲੀ ਵਿਧਾਨ ਸਭਾ ਵਿੱਚ ਕਾਂਗਰਸ ਦੀ ਸਰਕਾਰ ਬਹੁਤ ਲੰਮੇ ਸਮੇਂ ਤੱਕ ਰਹੀ ਅਤੇ ਉਸ ਤੋਂ ਬਾਅਦ AAM AADMI PARTY ਦੀ ਸਰਕਾਰ ਆ ਗਈ, ਜੋ ਲੰਮੇ ਸਮੇਂ ਤੱਕ ਚੱਲੀ। ਪਰ ਹੁਣ ਸਵਾਲ ਉੱਠ ਰਿਹਾ ਹੈ ਕਿ AAM AADMI PARTY Delhi Vidhan Sabha ਦੀ ਚੋਣਾਂ ਹਾਰਨ ਤੋਂ ਬਾਅਦ ਕੀ ਖਤਮ ਹੋ ਜਾਵੇਗੀ? ਪਰ ਦਿੱਲੀ ਵਿਧਾਨ ਸਭਾ ਵਿੱਚ ਕਾਂਗਰਸ ਨੂੰ ਇੱਕ ਵੀ ਸੀਟ ਨਹੀਂ ਮਿਲੀ, ਪਰ ਫਿਰ ਵੀ ਉਸ ਉੱਪਰ ਇਹ ਸਵਾਲ ਨਹੀਂ ਉੱਠ ਰਿਹਾ ਅਤੇ AAM AADMI PARTY ਉੱਪਰ ਹੀ ਕਿਉਂ ਇਹ ਸਵਾਲ ਉੱਠ ਰਿਹਾ ਹੈ? ਤਾਂ ਇਸ ਦਾ ਜਵਾਬ ਹੈ ਕਿ AAM AADMI PARTY ਦੇ ਦਿੱਲੀ ਵਿਧਾਨ ਸਭਾ ਵਿੱਚ ਬਹੁਤ ਵੱਡੇ ਵੱਡੇ ਲੀਡਰ ਜੋ ਸਨ ਉਹ ਹਾਰ ਚੁੱਕੇ ਹਨ, ਜਿਵੇਂ ARVIND KEJRIWAL, Manish Sisodia ਅਤੇ Satyendra jain, ਜੋ ਦਿੱਲੀ ਵਿਧਾਨ ਸਭਾ ਵਿੱਚ ਹਾਰੇ ਹਨ, ਕਿਉਂਕਿ ਇਹ ਸਾਰੇ ਲੀਡਰ AAM AADMI PARTY ਦੇ ਮੁੱਖ ਲੀਡਰ ਹਨ। ਇਹਨਾਂ ਵਿੱਚੋਂ ਮੁੱਖ ਲੀਡਰ ARVIND KEJRIWAL ਹੈ, ਜੋ ਪਹਿਲਾਂ AAM AADMI PARTY ਦੇ ਦਿੱਲੀ ਵਿੱਚ ਸੀਐਮ ਸਨ। ਇਹਨਾਂ ਸਾਰੇ AAM AADMI PARTY ਦੇ ਲੀਡਰਾਂ ਕਾਰਨ ਇਹ ਸਵਾਲ ਉੱਠ ਰਿਹਾ ਹੈ। AAM AADMI PARTY ਦੀ ਗੱਲ ਕਰੀਏ ਤਾਂ ਇਸ ਦੀ ਸਥਾਪਨਾ ਛੱਬੀ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਹੋਈ ਸੀ, ਜਦੋਂ ਭ੍ਰਿਸ਼ਟਾਚਾਰ ਵਿਰੁੱਧ ਅੰਦੋਲਨ ਹੋਇਆ ਸੀ, ਜਿਸ ਵਿੱਚ ਅੰਨਾ ਹਜ਼ਾਰੇ ਨੇ ਬਹੁਤ ਵੱਡਾ ਅਨਸ਼ਨ ਰੱਖਿਆ। ਉਸ ਵਿੱਚ ARVIND KEJRIWAL ਨੇ ਵੀ ਹਿੱਸਾ ਲਿਆ ਅਤੇ ਇਸ ਤੋਂ ਬਾਅਦ ARVIND KEJRIWAL ਨੇ ਆਪਣੀ ਇੱਕ ਪਾਰਟੀ ਬਣਾਉਣ ਦਾ ਫੈਸਲਾ ਲਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਇਹ ਪਾਰਟੀ ਇਮਾਨਦਾਰੀ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰੇਗੀ। ਅਤੇ ਫਿਰ ARVIND KEJRIWAL ਨੇ ਇੱਕ ਪਾਰਟੀ ਬਣਾਈ ਜਿਸ ਦਾ ਨਾਮ ਰੱਖਿਆ AAM AADMI PARTY ਅਤੇ ਇਸ ਦਾ ਚੋਣ ਨਿਸ਼ਾਨ ਝਾੜੂ ਰੱਖਿਆ। ਇਸ ਪਾਰਟੀ ਦਾ ਨਾਂ AAM AADMI PARTY ਇਸ ਲਈ ਰੱਖਿਆ ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਪਾਰਟੀ ਲੋਕਾਂ ਦੀ ਹੋਵੇਗੀ ਅਤੇ ਲੋਕਾਂ ਲਈ ਕੰਮ ਕਰੇਗੀ। ਇਹ ਪਾਰਟੀ ਇਮਾਨਦਾਰੀ ਅਤੇ ਲੋਕਾਂ ਦੀ ਭਲਾਈ ਲਈ ਕੰਮ ਕਰੇਗੀ। ਅਤੇ ਫਿਰ ਦਿੱਲੀ ਵਿਧਾਨ ਸਭਾ ਦੀ ਚੋਣਾਂ ਦੋ ਹਜ਼ਾਰ ਤੇਰਾਂ ਵਿੱਚ ਹੋਈਆਂ, ਜਿਸ ਵਿੱਚ AAM AADMI PARTY ਨੇ ਹਿੱਸਾ ਲਿਆ, ਪਰ ਇਸ ਵਿੱਚ ਉਸ ਨੂੰ ਸਫਲਤਾ ਨਹੀਂ ਮਿਲੀ। ਅਤੇ ਫਿਰ ਦੋ ਹਜ਼ਾਰ ਪੰਦਰਾਂ ਵਿੱਚ ਦਿੱਲੀ ਵਿਧਾਨ ਸਭਾ ਦੀ ਚੋਣਾਂ ਹੋਈਆਂ, ਜਿਸ ਵਿੱਚ AAM AADMI PARTY ਨੇ ਜਿੱਤ ਪ੍ਰਾਪਤ ਕੀਤੀ। ਦਿੱਲੀ ਵਿਧਾਨ ਸਭਾ ਦੀ ਚੋਣਾਂ ਵਿੱਚ ਕੁੱਲ ਸੱਤਰ ਸੀਟਾਂ ਹਨ, ਜਿਸ ਵਿੱਚੋਂ AAM AADMI PARTY ਨੂੰ ਸਤਾਹਠ ਸੀਟਾਂ ਮਿਲੀਆਂ, ਜੋ ਕਿ ਬਹੁਤ ਵੱਡੀ ਜਿੱਤ ਸੀ। ਇਸ ਵਿੱਚ ARVIND KEJRIWAL Delhi ਦੇ ਮੁੱਖ ਮੰਤਰੀ ਬਣੇ। ਫਿਰ ਦਿੱਲੀ ਵਿਧਾਨ ਸਭਾ ਦੀ ਚੋਣਾਂ ਦੋ ਹਜ਼ਾਰ ਵੀਹ ਵਿੱਚ ਹੋਈਆਂ, ਜਿਸ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਰ ਵਿੱਚੋਂ ਬਾਹਠ ਸੀਟਾਂ ਮਿਲੀਆਂ ਅਤੇ ਇਸ ਵਾਰ ਵੀ ਆਮ ਆਦਮੀ ਪਾਰਟੀ ਦੀ ਜਿੱਤ ਬਹੁਤ ਵੱਡੀ ਸੀ। ਇਸ ਤੋਂ ਬਾਅਦ arvindkejriwal ਨੇ ਆਮ ਆਦਮੀ ਪਾਰਟੀ ਨੂੰ ਹੋਰ ਫੈਲਾਇਆ ਅਤੇ ਪੰਜਾਬ ਵਿੱਚ ਸਰਕਾਰ ਬਣਾਈ। ਪੰਜਾਬ ਵਿਧਾਨ ਸਭਾ ਵਿੱਚ ਇੱਕ ਸੌ ਸਤਾਰਾਂ ਸੀਟਾਂ, ਜਿਸ ਵਿੱਚੋਂ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਮਿਲੀਆਂ। ਇਹ ਜਿੱਤ ਵੀ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਸੀ। ਇਸ ਵਿੱਚ ਪੰਜਾਬ ਦੇ ਸੀਐਮ ਭਗਵੰਤ ਮਾਨ ਬਣੇ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਗੁਜਰਾਤ ਅਤੇ ਗੋਆ ਵਿੱਚ ਇਲੈਕਸ਼ਨ ਲੜੇ, ਪਰ ਉਸ ਨੂੰ ਇਹਨਾਂ ਵਿੱਚ ਸਫਲਤਾ ਨਹੀਂ ਮਿਲੀ। ਅਤੇ ਹੁਣ ਕੁਝ ਦਿਨ ਪਹਿਲਾਂ ਦਿੱਲੀ ਵਿਧਾਨ ਸਭਾ ਦੀਆਂ ਫਿਰ ਇਲੈਕਸ਼ਨ ਹੋਏ ਹਨ, ਜਿਸ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਕਰਾਰੀ ਹਾਰ ਮਿਲੀ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰ ਜਿਵੇਂ arvindkejriwal, Satyendra jain ਅਤੇ Manish Sisodia ਇਸ ਚੁਣਾਵ ਵਿੱਚ ਹਾਰ ਚੁੱਕੇ ਹਨ। ਇਸ ਲਈ ਆਮ ਆਦਮੀ ਪਾਰਟੀ ਦੇ ਖਤਮ ਹੋਣ ਦਾ ਖਤਰਾ ਬਣ ਗਿਆ ਹੈ, ਕਿਉਂਕਿ ਕੋਈ ਪਾਰਟੀ ਹਾਰ ਜਾਵੇ ਤਾਂ ਉਹ ਜਿੱਤ ਸਕਦੀ ਹੈ, ਪਰ ਕਿਸੇ ਪਾਰਟੀ ਦੇ ਮੁੱਖ ਲੀਡਰ ਹੀ ਹਾਰ ਜਾਣ ਤਾਂ ਲੋਕਾਂ ਦਾ ਵਿਸ਼ਵਾਸ ਟੁੱਟ ਜਾਂਦਾ ਹੈ ਅਤੇ ਪਾਰਟੀ ਨੂੰ ਸੰਭਾਲਣਾ ਬਹੁਤ ਔਖਾ ਹੋ ਜਾਂਦਾ ਹੈ। ਇਸ ਤੋਂ ਪਹਿਲਾਂ arvindkejriwal ਦੀ ਛਵੀ ਬਹੁਤ ਵਧੀਆ ਸੀ। ਉਹ ਇੱਕ ਇਮਾਨਦਾਰ ਅਤੇ ਵਧੀਆ ਪੋਲੀਟੀਸ਼ੀਅਨ ਮੰਨੇ ਜਾਂਦੇ ਸਨ। ਪਰ ਦਿੱਲੀ ਵਿਧਾਨ ਸਭਾ ਦੀ ਚੋਣਾਂ ਤੋਂ ਪਹਿਲਾਂ arvindkejriwal ਅਤੇ ਉਸ ਦੇ ਸਾਥੀਆਂ ਉੱਪਰ ਬਹੁਤ ਵੱਡਾ ਆਰੋਪ ਲੱਗਿਆ ਸੀ, ਜੋ ਕਿ ਸ਼ਰਾਬ ਘੁਟਾਲੇ ਦਾ ਆਰੋਪ ਲੱਗਿਆ ਸੀ, ਜਿਸ ਵਿੱਚ ਇਹਨਾਂ ਨੂੰ ਪੁਲਿਸ ਅਰੈਸਟ ਕਰ ਲਿਆ ਗਿਆ ਸੀ ਅਤੇ ਲੰਮਾ ਸਮਾਂ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਇਹਨਾਂ ਨੂੰ ਜ਼ਮਾਨਤ ਮਿਲੀ ਅਤੇ ਉਸ ਤੋਂ ਬਾਅਦ ਇਹ ਬਾਹਰ ਆਏ। ਇਸ ਆਰੋਪ ਵਿੱਚ ਅਜੇ ਤੱਕ ਕੁਝ ਸਿੱਧ ਨਹੀਂ ਹੋ ਸਕਿਆ, ਇਸ ਲਈ ਇਹਨਾਂ ਨੂੰ ਜ਼ਮਾਨਤ ਮਿਲ ਗਈ ਸੀ। ਪਰ ਹੁਣ ਇਹ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਹਾਰਨ ਤੋਂ ਬਾਅਦ ਲੋਕਾਂ ਵਿੱਚ ਇਹ ਪਰਸੈਪਸ਼ਨ ਬਣ ਜਾਵੇਗਾ ਕਿ ਇਹਨਾਂ ਦਾ ਘੁਟਾਲਾ ਸੱਚ ਵਿੱਚ ਸੀ, ਇਸ ਲਈ ਲੋਕਾਂ ਨੇ ਇਹਨਾਂ ਨੂੰ ਸਪੋਰਟ ਨਹੀਂ ਕੀਤਾ ਅਤੇ ਇਹ ਚੁਣਾਵ ਹਾਰ ਗਏ। ਇਸ ਨਾਲ ਆਮ ਆਦਮੀ ਪਾਰਟੀ ਉੱਪਰ ਬਹੁਤ ਬੁਰਾ ਅਸਰ ਪਵੇਗਾ। ਇਸ ਤੋਂ ਬਾਅਦ ਇਹ ਦੇਖਣਾ ਹੋਵੇਗਾ ਕਿ arvindkejriwal ਅਤੇ ਉਸ ਦੇ ਮੁੱਖ ਲੀਡਰ ਇਸ ਪਾਰਟੀ ਨੂੰ ਸੰਭਾਲ ਸਕਦੇ ਹਨ ਜਾਂ ਨਹੀਂ।